ਸ਼ਹਿਰ ਜਲੰਧਰ ਨੂੰ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਜਿੱਥੇ ਕਮਿਸ਼ਨਰ ਖੁਰਸ ਨੇ ਸਨੈਚਰਾ ਦੇ ਇੱਕ ਗਰੋਹ ਨੂੰ ਗ੍ਰਿਫਤਾਰ ਕਰਕੇ ਸ਼ਹਿਰ ਵਿੱਚ ਜਨਤਕ ਸੁਰੱਖਿਆ ਨੂੰ ਹੋਰ ਮਜ਼ਬੂਤ ਦਿੱਤਾ ਹੈ ਜਾਣਕਾਰੀ ਮੁਤਾਬਕ ਖਾਣਾ ਬਸਤੀ ਬਾਬਾ ਖੇਲ ਦੀ ਪੁਲਿਸ ਟੀਮ ਸ਼ਹੀਦ ਬਾਹੂ ਲਾਭ ਸਿੰਘ ਨਗਰ ਖੇਤਰ ਵਿੱਚ ਗਸ਼ਤ ਕਰ ਰਹੀ ਸੀ ਜਦੋਂ ਉਹਨਾਂ ਨੂੰ ਇਹ ਤਿੰਨ ਸ਼ੱਕੀ ਵਿਅਕਤੀ ਨਜ਼ਰ ਆਏ ਜੋ ਕਿ ਇਹ ਤਿੰਨ ਪੱਕੇ ਸਨੈਚਰ ਹਨ ਅਤੇ ਖੋਇਆ ਹੋਇਆ ਮੋਬਾਈਲ ਫੋਨ ਦੁਕਾਨਾਂ ਤੋਂ ਜਾ ਕੇ ਵੇਚਦੇ ਹਨ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆ ਤਿੰਨ ਬੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਉਹਨਾਂ ਕੋਲੋਂ ਇੱਕ ਪਰਪਲ ਰੰਗ ਦਾ ਉਹ ਕੋ ਮੋਬਾਈਲ ਵੀ ਬਰਾਮਦ ਕੀਤਾ ਹੈ ਉਸ ਗਸ਼ਤਦਾਨ ਇਹਨਾਂ ਨੇ ਦੱਸਿਆ ਕਿ ਇਹ ਮੋਬਾਈਲ ਲੇਬਰ ਕੰਪਲੈਕਸ ਰੋਡ ਤੋਂ ਖੋਇਆ ਸੀ ਅਤੇ ਹੁਣ ਉਹ ਇਸ ਨੂੰ ਵੇਚਣ ਜਾ ਰਹੇ ਸਨ ਦੱਸਦੀ ਹੈ ਕਿ ਇਸ ਮਾਮਲੇ ਵਿੱਚ ਪਹਿਲਾਂ ਹੀ ਐਫ ਆਈ ਆਰ ਨੰਬਰ 74 ਮਿਤੀ 3 ਅਪ੍ਰੈਲ 2021 ਨੂੰ ਦਰਜ ਕੀਤੀ ਗਈ ਸੀ ਕੌਮ ਸੁਰੱਖਿਆਆਂ ਦੇ ਅਨੁਸਾਰ ਤਿੰਨੋਂ ਦੋਸ਼ੀਆਂ ਉੱਤੇ ਪਹਿਲਾਂ ਵੀ ਐਮ ਡੀ ਪੀ ਐਸ ਐਕਟ ਦੇ ਅਤੇ ਘੁਲਟਕੋ ਅਤੇ ਸਨੇਚਿੰਗ ਦੇ ਮਾਮਲੇ ਦਰਜ ਹਨ ਪੁਲਿਸ ਨੇ ਪੋਸਟ ਨੇ ਕਿਹਾ ਕਿ ਜਦ ਤੱਕ ਸੁਰੱਖਿਆ ਨਹੀਂ ਉਹ ਪੂਰੇ ਜੋੜਨਾ ਕੰਮ ਕਰ ਰਹੇ ਹਨ ਅਤੇ ਅਪਰਾਧੀਆਂ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਾ ਨਹੀਂ ਜਾਵੇਗਾ ਅ우 ਦਿਖਦੇ ਹਾਂ ਜੀ ਨੰਬਰ ਤੋਂ ਪੱਤਰਕਾਰ ਰਮੇਸ਼ ਗਾਵਦੀ ਐਲਵਾਇਟੀਵੀ ਪੰਜਾਬ ਤੋਂ ਖਾਸ ਰਿਪੋਰਟ। ਕਮਿਸ਼ਨਰ ਆਫ ਪੁਲਿਸ ਦਿਲਦਰ ਦੇਜੇ ਦੇਸ਼ਾਨ ਦੇਸ਼ਾਨ ਜਿਹੜੇ ਉਸ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਕ੍ਰਾਈਮ ਤੇ 스내ਚਿੰਗ ਉਸ ਦੇ ਤਹਿਤ ਤਾਣਾ ਬਸਤੀ 바ਵਾ ਕੈਲਦੀ ਪੁਲਿਸ ਨੇ ਇੱਕ ਜਿਹੜਾ ਤਿੰਨ ਬੰਦਿਆਂ ਦਾ ਜਿਹੜਾ ਗਰੁੱਪ ਹੈਗਾ 스내ਚਿੰਗ ਕਰਨ ਵਾਲਾ ਉਹਨਾਂ ਨੂੰ ਅਰੈਸਟ ਕੀਤਾ ਹੈ। ਜਿਹੜਾ ਵੱਲੋਂ ਲੈਦਰ ਕੰਪਲੈਕਸ ਰੋਡ ਤੇ ਇੱਕ ਜੋ ਵਿਅਕਤੀ ਨੂੰ ਰੋਕ ਕੇ ਉਹਦੇ ਉਹਦੇ ਨਾਲ ਕੋਟਸਮਾਰ ਕਰਕੇ ਉਸ ਤੋਂ ਮੋਬਾਈਲ ਫੋਨ ਸਨੈਚ ਕੀ ਤਸ਼ਕਾ ਜਿਹਦੇ ਵਿੱਚੋਂ ਤਿੰਨ ਦੋਸ਼ੀਆਂ ਨੂੰ ਅਰੈਸਟ ਕਰਕੇ ਉਹਨਾਂ ਖਿਲਾਫ ਮਕਦਮਾ ਨੰਬਰ 74 ਮਿਤੀ 13/25 ਅੰਡਰ ਸੈਕਸ਼ਨ 304 2 111 PNS ਜੋਸੀਫ ਦਾਣਾਬਸਤੀ ਬਾਬਾ ਖੇ ਰਜਿਸਟਰ ਕੀਤਾ ਦੋਸ਼ੀ ਪ੍ਰਿਤਪਾਲ ਸਿੰਘ ਪੁੱਤਰ ਅਮਰ ਸਿੰਘ ਕਿਰਪਾਲ ਸਿੰਘ ਪੁੱਤਰ ਪ੍ਰਭਾਤ ਸਿੰਘ ਇਹ ਦੋਨੋਂ ਗੋਦਵਾਲਾ ਸਾਹਿਬ ਮਿੱਤੂ ਬਸਤੀ ਦੇ ਰਹਿਣ ਵਾਲੇ ਆ ਲਾਗੇ ਤੇ ਇੱਕ ਰਵੀ ਪੁੱਤਰ ਕੁਲਦੀਪ ਸਿੰਘ ਹੈ ਇਹ ਨੇੜੇ ਵੱਡੇ ਗੁਰਦੁਆਰੇ ਮਿੱਠੂ ਵਸਤੀ ਦਾ ਰਹਿਣ ਵਾਲਾ ਜੋ ਇਹਨਾਂ ਪਾਸੋਂ ਜਿਹੜਾ ਸਨੇਚ ਕੀਤਾ ਹੋਇਆ ਮੋਬਾਈਲ ਹੈ ਉਹ ਰਿਕਵਰ ਕੀਤਾ ਗਿਆ ਜਿਹੜਾ ਦੋਸ਼ੀ ਪ੍ਰਤਪਾਲ ਸਿੰਘ ਤੇ ਦੋਸ਼ੀ ਕਿਰਪਾਲ ਸਿੰਘ ਹੈ ਜੀ ਇਹ ਪਹਿਲਾਂ ਇੱਕ ਮਕਦਮੇ ਦੇ ਵਿੱਚ ਐਨਡੀਪੀਐਸ ਦਾ ਮਕਦਮਾ ਸੀਗਾ ਇਹ ਸਹਿ ਦੋਸ਼ੀ ਨੇ ਤੇ ਜਿਹੜਾ ਰਵੀ ਹੈਗਾ ਉਸਤੇ ਪਹਿਲਾਂ ਵੀ ਇੱਕ ਸਨੇਚਿੰਗ ਦਾ ਪਰਚਾ ਦਰਜ ਹੈ ਜੀ